ਜਾਂਦੇ ਆ, ਮਤਲਬ ਖਾਲੀ ਤਾਂ ਜਾਂਦੇ ਨਹੀਂ ਉਹ। ਸੋ ਇਸ ਕਰਕੇ ਉਹਨਾਂ ਨੂੰ ਆਪਾਂ ਨੇ ਬਹੁਤ ਪਰਖ ਲਿਆ, ਹੁਣ ਹੋਰ ਪਰਖਣ ਦਾ ਵੇਲਾ ਸਾਡੇ ਕੋਲੇ ਹੈ ਨਹੀਂ। ਪਹਿਲੀ ਪਚੱਤਰ ਸਤੱਤਰ ਸਾਲ ਲੇਟ ਹੋਏ ਫਿਰਦੇ ਆ। ਅਸੀਂ ਜਨੂਨੀ ਆ ਪੰਜਾਬ ਲਈ, ਪਿੰਡਾਂ ਨੂੰ ਵੀ ਚਮਕਾ ਰਹੇ ਆ, ਸ਼ਹਿਰਾਂ ਨੂੰ ਵੀ ਚਮਕਾਵਾਂਗੇ। ਮੇਰੀ ਜ਼ਿੰਮੇਵਾਰੀ ਹੈ, ਮੈਨੂੰ ਤੁਸੀਂ ਮੁਖੀਆ ਚੁਣਿਆ, ਬਸ ਤੁਸੀਂ ਸਾਥ ਦਿਓ। ਜਦੋਂ ਲੁਧਿਆਣੇ ਚੋਂ ਪਹਿਲੀ ਖਬਰ ਆਈ ਕਿ ਲੁਧਿਆਣੇ ਚੋਂ ਆਮ ਆਦਮੀ ਪਾਰਟੀ ਜਿਹੜੀ ਹੈ ਹੁੰਜਾ ਫੇਰ ਕੇ ਜਿੱਤ ਪ੍ਰਾਪਤ ਕਰ ਰਹੀ ਹੈ, ਲੁਧਿਆਣੇ ਝਾੜੂ ਚੱਲ ਗਿਆ, ਤਾਂ ਲੁਧਿਆਣੇ 'ਚ ਅਸਲੀ ਝਾੜੂ ਵੀ ਚੱਲੂਗਾ ਜਿਹੜਾ ਸਫਾਈ ਕਰੂਗਾ ਲੁਧਿਆਣੇ ਦੀ। ਚੋਣ ਨਿਸ਼ਾਨ ਵਾਲਾ ਝਾੜੂ ਵੀ ਚੱਲੂ, ਦੂਜਾ ਝਾੜੂ ਵੀ ਚੱਲੂ। ਸ਼ਹਿਰ 'ਚ ਮੈਨੂੰ ਪਤਾ, ਮੈਂ ਮੈਂ ਉੱਨੀ ਸੌ ਤਰਾਨਵੇਂ ਤੋਂ ਲੈ ਕੇ ਉੱਨੀ ਸੌ ਅਠਾਨਵੇਂ ਤੱਕ, ਸਤਾਨਵੇਂ ਤੱਕ ਮੈਂ ਸ਼ਹਿਰ 'ਚ ਰਿਹਾ ਇੱਥੇ, ਮੈਨੂੰ ਕੱਲਾ ਕੱਲਾ ਪਤਾ। ਇੱਥੋਂ ਸਿੱਧੇ ਜਾਓਗੇ ਅੱਗੇ ਕਾਲਜ ਆਉਂਦਾ, ਅੱਗੇ ਗੁਰੂ ਨਾਨਕ ਸਟੇਡੀਅਮ ਨੂੰ ਸੱਜੇ ਪਾਸੇ ਮੁੜ ਜਾਂਦੀ ਹੈ, ਡੀਐਮਸੀ ਨੂੰ ਖੱਬੇ ਮੁੜ ਜਾਂਦੀ ਹੈ ਚੌਂਕ ਚੋਂ, ਫਿਰ ਅੰਡਰ ਬ੍ਰਿਜ ਤੋਂ ਥੱਲੋਂ ਲੰਘ ਕੇ ਭਦੌੜ ਹਾਊਸ ਆ ਜਾਂਦਾ, ਘੰਟਾ ਘਰ ਆ ਜਾਂਦਾ। ਸੋ ਇੱਧਰ ਦੀ ਜਾਂਦੇ ਆ, ਆ ਆਪਣਾ ਬੱਸ ਸਟੈਂਡ ਆ ਜਾਂਦਾ ਇੱਧਰ, ਮੈਨੂੰ ਉਹ ਗਾਬਾ ਰੋਡ ਆ ਜਾਂਦੀ ਹੈ ਉਧਰ ਅਗਲੇ ਗਿੱਲ ਰੋਡ ਤੇ ਜਾ ਕੇ। ਕੱਲਾ ਕੱਲਾ ਮੈਨੂੰ ਸ਼ਹਿਰ ਦਾ ਨਕਸ਼ਾ ਪਤਾ ਹੈ ਤੇ ਮੈਨੂੰ ਇਹ ਵੀ ਪਤਾ ਹੈ ਕਿ ਕਿੱਥੇ ਕਿੱਥੇ ਕੀ ਦਿੱਕਤਾਂ ਨੇ। ਬਸ ਇਹ ਹੈ ਵੀ ਸ਼ਕਤੀ ਦਿਓ ਇਸ ਗੱਲ ਦੀ ਕਿ ਇਹਨੂੰ ਠੀਕ ਕਰ ਸਕੀਏ। ਕੋਈ ਕੁਦਰਤ ਹੈ ਜੀ, ਕਦੇ ਸੋਚਿਆ ਸੀਗਾ ਕੋਈ? ਮੈਂ ਤਾਂ ਕਦੇ ਸੋਚਿਆ ਨਹੀਂ ਸੀਗਾ। ਜਦੋਂ ਮੈਂ ਪਹਿਲੀ ਵਾਰ ਇਹ ਸ਼ਹਿਰ ਚ ਆਇਆ ਸੀਗਾ, ਲੁਧਿਆਣਾ ਬੱਸ ਸਟੈਂਡ ਤੋਂ ਆਟੋ ਲੈ ਕੇ ਸਨੇਤ ਗਿਆ ਸੀ ਅਗਰ ਨਗਰ, ਉੱਥੇ ਅੱਗੇ ਨਾਲ ਹੀ ਕੰਪਨੀ ਦਾ ਉਹਨਾਂ ਦਾ ਦਫ਼ਤਰ ਸੀਗਾ। ਤੇ ਪਹਿਲੀ ਵਾਰ ਲੁਧਿਆਣੇ ਆਇਆ ਸੀ ਜ਼ਿੰਦਗੀ 'ਚ। ਘਰਦਿਆਂ ਨੂੰ ਇਹ ਸੋਚ ਸੀ ਪਤਾ ਨਹੀਂ।